ਕਿਹਦਾ ਪਲੜਾ ਭਾਰੀ ਲੱਗਦਾ?
ਇਹ ਐਤਕੀ ਝਾੜੂ ਵਾਲੇ ਦਾ ਹੈ।
ਹਾਂ, ਠੀਕ ਹੈ।
ਹਾਂਜੀ।
ਝਾੜੂ ਵਾਲਿਆਂ ਦਾ ਲੱਗਦਾ ਵੀ ਜਿੱਤ ਜਾਣਗੇ?
ਹਾਂਜੀ, ਬਿਲਕੁਲ ਜੀ। ਇਹਨਾਂ ਦਾ ਨਾਮ ਹੈ ਸਨੀ ਆਪਣਾ ਮੁਕੇਸ਼ ਸੇਠੀ ਉਹਨਾਂ ਦਾ ਪਲੜਾ ਭਾਰੀ, ਉਹੀ ਜਿੱਤਣਗੇ।
ਜੀ। ਮੁਕਾਬਲੇ 'ਚ ਹੋਰ ਕੌਣ ਲੱਗਦਾ, ਕਾਂਗਰਸ ਹੈ ਜਾਂ ਬੀਜੇਪੀ?
ਨਹੀਂ, ਕੁਛ ਵੀ ਹੈ ਨਹੀਂ ਇਹਨਾਂ ਕੋਲ, ਇਕੱਲਾ ਇੱਕੋ ਹੀ ਹੈ।
ਅੱਛਾ, ਝਾੜੂ ਵਾਲਿਆਂ ਦੀ ਸਰਕਾਰ ਬਣੀ ਨੂੰ ਢਾਈ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਸ਼ਹਿਰ ਦੇ ਵਿੱਚ ਕਿੰਨੇ ਕੁ ਕੰਮ ਹੋਏ ਆ? ਤੁਹਾਡੇ ਵਾਰਡ 'ਚ ਕਿੰਨੇ ਕੁ ਕੰਮ ਹੋਏ ਆ ਲੋਕਲ?
ਨਹੀਂ, ਸਾਡੇ ਵਾਰਡ 'ਚ ਟੂਬਲ ਡਬਲ ਲਵਾਏ ਨੇ, ਦੋ ਤਿੰਨ ਲਵਾਏ ਨੇ ਉਹਨਾਂ ਨੇ, ਵਧੀਆ ਕੰਮ ਕੀਤੇ ਨੇ, ਇਹੋ ਜਿਹੀ ਗੱਲ ਨਹੀਂ।
ਹਾਂ, ਹੂੰ। ਮੈਂ ਅੰਕਲ ਜੀ ਤੋਂ ਪੁੱਛ ਰਿਹਾ ਸੀ, ਮੈਂ ਸਰਕਾਰ ਦੇ ਕੰਮਾਂ ਤੋਂ ਕਿੰਨਾ ਕੁ ਖੁਸ਼ ਹੋ? ਕਹਿੰਦੇ ਥੋੜੇ ਜਿਹੇ ਖੁਸ਼ ਹਾਂ, ਥੋੜੇ ਜਿਹੇ ਹੈ ਨਹੀਂ।
ਨਹੀਂ, ਅਸੀਂ ਤਾਂ ਖੁਸ਼ ਖੁਸ਼ ਨਹੀਂ ਹੈਗੇ ਕੋਈ ਵੀ।
ਨਗਰ ਨਿਗਮ ਤੇ ਕੌਂਸਲ ਚੋਣਾਂ ਦੇ ਵਿੱਚ ਕੁਝ ਹੀ ਦਿਨ ਬਾਕੀ ਨੇ। ਜਲੰਧਰ ਦੇ ਵਿੱਚ ਖੜੇ ਆ। ਜਲੰਧਰ ਦੁਆਬੇ ਦਾ ਇੱਕ ਵੱਡਾ ਸ਼ਹਿਰ ਹੈ, ਖਾਸ ਕਰਕੇ ਸਪੋਰਟਸ ਇੰਡਸਟਰੀ ਦੇ ਤੌਰ ਤੇ ਜਾਣਿਆ ਜਾਂਦਾ। ਆਦਰਸ਼ ਨਗਰ ਦੇ ਵਿੱਚ ਖੜੇ ਆ। ਨਗਰ ਨਿਗਮ ਚੋਣਾਂ ਦਾ ਕੀ ਸੀਨ ਹੈ, ਕਿਹਦੇ ਵੱਲ ਵੋਟਰਾਂ ਦਾ ਜਿਹੜਾ ਪਲੜਾ ਝੁਕਦਾ ਨਜ਼ਰ ਆਉਂਦਾ ਹੈ ਤੇ ਸਰਕਾਰ ਦੇ ਕੰਮਾਂ ਤੋਂ ਕਿੰਨਾ ਕੁ ਖੁਸ਼ ਨੇ ਆਮ ਲੋਕਾਂ ਦੇ ਵਿੱਚ ਜਾ ਕੇ ਗਰਾਊਂਡ ਰਿਪੋਰਟ ਅਸੀਂ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। On Point the team ਅੱਜ ਦੁਆਬੇ ਦੇ ਵਿੱਚ ਆਈ ਹੋਈ ਆ ਤੇ ਇੱਕ ਰਿਕਸ਼ੇ ਵਾਲੇ ਵੀਰ ਸਾਡੇ ਨਾਲ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹੈ ਪਰਮਜੀਤ ਸਿੰਘ ਜੀ।
ਆਦਰਸ਼ ਨਗਰ ਦੇ ਵਿੱਚ ਕਿੰਨੇ ਉਮੀਦਵਾਰ ਉੱਠੇ ਆ?
ਉਮੀਦਵਾਰ ਤੇ ਭਾਈ ਬਾਬਾ ਜੀ ਹੈਗੇ ਜੀ।
ਅੱਛਾ,
ਹਾਂਜੀ, ਬਾਕੀ ਗਿਣਤੀ ਸਾਨੂੰ ਪਤਾ ਨਹੀਂ ਹੈ ਫਿਲਹਾਲ ਤੇ, ਫਿਲਹਾਲ ਤੇ ਗਿਣਤੀ ਕੋਈ।
ਤੇ ਕਿਹਦਾ ਪਲੜਾ ਭਾਰੀ ਲੱਗਦਾ?
ਹਾਂਜੀ,
ਪਲੜਾ ਕਿਹਦਾ ਭਾਰੀ ਲੱਗਦਾ?
ਪੱਲਾ ਤੇ ਦੇਖੋ ਇਹ ਚੋਣਾਂ ਦੇ ਵਿੱਚ ਪਤਾ ਲੱਗੂਗਾ ਕਿ- ਕਿਹਦਾ ਹੈਗਾ ਵੇ। ਫਿਲਹਾਲ ਤੇ ਫਿਲਹਾਲ ਤੇ ਵੈਸੇ ਹਲੇ ਤੇ ਸੇਠੀ ਸਾਹਿਬ ਦਾ ਜ਼ਿਆਦਾ ਉਹ ਹੋ ਰਿਹਾ ਵੇ।
ਹਾਂ, ਕਿਹੜੀ ਪਾਰਟੀ ਵੱਲੋਂ ਆ?
ਹਾਂਜੀ,
ਕਿੰਨੇ ਕਿਹੜੀ ਪਾਰਟੀ ਵੱਲੋਂ ਆ ਉਹ?
ਝਾੜੂ ਵੱਲੋਂ।
ਝਾੜੂ ਵੱਲੋਂ।
ਹਾਂਜੀ, ਆਮ ਪਾਰਟੀ ਜੀ।
ਅੱਛਾ, ਝਾੜੂ ਵਾਲਿਆਂ ਦੀ ਸਰਕਾਰ ਬਣੀ ਨੂੰ ਢਾਈ ਸਾਲ ਹੋ ਗਏ, ਕੀ ਲੱਗਦਾ ਹੈ ਕਿੰਨੇ ਕੁ ਕੰਮ ਵਧੀਆ ਕੀਤੇ ਨੇ ਜਲੰਧਰ ਦੇ ਵਿੱਚ, ਕਿੰਨਾ ਕੁ ਖੁਸ਼ ਹੋ ਤੁਸੀਂ?
ਹਾਂਜੀ, ਉੱਦਾਂ ਠੀਕ ਠਾਕ ਹੀ ਹੈ ਵੈਸੇ ਮਾਹੌਲ ਦਾ, ਠੀਕ ਠਾਕ ਹੀ ਕੰਮ ਕੀਤੇ ਨੇ ਫਿਲਹਾਲ ਤੇ ਹਲੇ।
ਹੂੰ ਹੂੰ ਖਾਸ ਕਰਕੇ ਜਿਵੇਂ ਤੁਸੀਂ ਗਰੀਬ ਤਬਕੇ ਚ ਆਉਂਦੇ ਹੋ, ਗਰੀਬ ਲੋਕਾਂ ਲਈ ਕਿੰਨੇ ਕੁ ਕੰਮ ਕੀਤੇ ਆ?
ਇਹ ਗਰੀਬ ਲੋਕਾਂ ਲਈ ਚਲੋ ਬਿਜਲੀ ਬੁਜਲੀ ਮਾਫ ਕੀਤੀ ਸੀ ਇਹਨਾਂ ਨੇ, ਬਸ।
ਹੂੰ ਜੀ, ਬਿਲਕੁਲ।
ਬਾਕੀ ਸੜਕਾਂ ਸੁੜਕਾਂ ਦਾ, ਹਾਂਜੀ, ਬਾਕੀ ਸੜਕਾਂ ਸੁੜਕਾਂ ਦਾ ਮਾੜਾ ਮੋਟਾ ਕ- ਕਰਵਾਇਆ ਸੀ ਚਲੋ।
ਤਾਂ ਹੈ, ਹਾਂ,
ਇਹ ਗਰੀਬ ਬੰਦੇ ਲਈ ਮਾੜਾ ਮੋਟਾ ਸੋਚਿਆ, ਬਿਜਲੀ ਬੁਜਲੀ ਮਾਫ ਕਰਾ ਦਿੱਤੀ ਸੀ।
ਠੀਕ ਹੈ।
ਬਾਕੀ ਹੁਣ ਸਾਡੇ ਰਕਸ਼ੇ ਵਾਲਿਆਂ ਦਾ ਇਹ ਵੀ ਸਾਡੇ ਰਕਸ਼ੇ ਵਾਲਿਆਂ ਦਾ ਕੰਮ ਕਾਰ ਹੈ ਨਹੀਂ ਬਿਲਕੁਲ ਹੀ।
ਹੂੰ
ਜਦੋਂ ਜਾਂਦੇ ਹਾਂ ਸ਼ਾਮ ਤੱਕ ਵੀ ਸੌ ਡੇਢ ਸੌ ਬਣਾ ਕੇ ਬਸ ਘਰ ਉਹੀ ਜਾਂਦੇ ਹਾਂ, ਬਸ ਉਹੀ ਉਹੀ ਬੰਦਾ ਸਾਡਾ।
ਹੂੰ ਜੀ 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 ਚਲੋ ਅੱਗੇ ਵੀ ਗੱਲ ਕਰਦੇ ਆ। ਇੱਧਰ ਸਰਦਾਰ ਸਾਹਿਬ ਬੈਠੇ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ?
ਬਸ ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ,
ਵੋਟਾਂ ਦਾ ਮਾਹੌਲ ਕਿਵੇਂ ਆ?
ਮਾਹੌਲ ਠੀਕ ਹੈ ਜੀ, ਵਧੀਆ ਮੈਂ ਕਿਹਾ ਚੱਲ ਰਿਹਾ ਮਾਹੌਲ।
ਹਾਂ, ਕਿਹਦਾ ਪਲੜਾ ਭਾਰੀ ਲੱਗਦਾ?
ਇਹ ਐਤਕੀ ਝਾੜੂ ਵਾਲੇ ਦਾ ਹੈ।
ਹਾਂ, ਠੀਕ ਹੈ।
ਹਾਂਜੀ।
ਝਾੜੂ ਵਾਲਿਆਂ ਦਾ ਲੱਗਦਾ ਵੀ ਜਿੱਤ ਜਾਣਗੇ?
ਹਾਂਜੀ, ਬਿਲਕੁਲ ਜੀ। ਇਹਨਾਂ ਦਾ ਨਾਮ ਹੈ ਸਨੀ ਆਪਣਾ ਮੁਕੇਸ਼ ਸੇਠੀ।
ਜੀ।
ਉਹਨਾਂ ਦਾ ਪਲੜਾ ਭਾਰੀ, ਉਹੀ ਜਿੱਤਣਗੇ।
ਮੁਕਾਬਲੇ 'ਚ ਹੋਰ ਕੌਣ ਲੱਗਦਾ, ਕਾਂਗਰਸ ਹੈ ਜਾਂ ਬੀਜੇਪੀ?
ਨਹੀਂ, ਕੁਛ ਵੀ ਹੈ ਨਹੀਂ ਇਹਨਾਂ ਕੋਲ, ਇਕੱਲਾ ਇੱਕੋ ਹੀ ਹੈ।
ਅੱਛਾ। ਹੂੰ।
ਹਾਂਜੀ।
ਅੱਛਾ, ਝਾੜੂ ਵਾਲਿਆਂ ਦੀ ਸਰਕਾਰ ਬਣੀ ਨੂੰ ਢਾਈ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਸ਼ਹਿਰ ਦੇ ਵਿੱਚ ਕਿੰਨੇ ਕੁ ਕੰਮ ਹੋਏ ਆ, ਤੁਹਾਡੇ ਵਾਰਡ 'ਚ ਕਿੰਨੇ ਕੁ ਕੰਮ ਹੋਏ ਆ ਲੋਕਲ?
ਹਾਂਜੀ। ਨਹੀਂ, ਸਾਡੇ ਵਾਰਡ 'ਚ ਟੂਬਲ ਡਬਲ ਲਵਾਏ ਨੇ, ਦੋ ਤਿੰਨ ਲਵਾਏ ਨੇ ਉਹਨਾਂ ਨੇ, ਵਧੀਆ ਕੰਮ ਕੀਤੇ ਨੇ, ਇਹੋ ਜਿਹੀ ਗੱਲ ਨਹੀਂ।
ਹਾਂ। ਹੂੰ। ਸਾਫ਼ ਪਾਣੀ ਆਉਂਦਾ, ਸੀਵਰੇਜ ਵਗੈਰਾ ਸਹੀ ਆ?
ਹਾਂਜੀ ਹਾਂਜੀ, ਪਿੱਛੇ ਜਿਹੇ ਮਾੜਾ ਜਿਹਾ ਗੰਦਾ ਆਉਣ ਲੱਗਾ ਸੀ, ਹੁਣ ਬਿਲਕੁਲ ਸਾਫ਼ ਹੈ।
ਹਾਂ।
ਹੁਣ ਸਾਫ਼ ਪਾਣੀ ਚੱਲ ਰਿਹਾ, ਟਾਈਮ ਸਿਰ ਪਾਣੀ ਆਉਂਦਾ, ਲਾਈਟ ਟਾਈਮ ਸਿਰ ਆਉਂਦੀ ਹੈ, ਨਾ ਜਾਂਦੀ।
ਸੀਵਰੇਜ ਵਗੈਰਾ ਤੇ ਹੋਰ ਗਲੀਆਂ ਵਗੈਰਾ?
ਸਾ ਸਾਰਾ ਕੁਛ ਠੀਕ ਹੈ ਜੀ।
ਹੂੰ।
ਹਾਂਜੀ।
ਹੋਰ ਕਿਹੜੇ ਕਿਹੜੇ ਮੁੱਦੇ ਆ ਜਿਹੜੇ ਕੰਮ ਨਹੀਂ ਹੋਏ, ਪਿਛਲੇ ਕੌਂਸਲਰ ਤੋਂ ਨਹੀਂ ਹੋਏ, ਤੇ ਤੁਸੀਂ ਉਮੀਦ ਰੱਖਦੇ ਹੋ ਵੀ ਹੁਣ ਸੇਠੀ ਸਾਹਿਬ ਕਰਵਾਉਣਗੇ?
ਬਿਲਕੁਲ ਜੀ, ਇਹ ਆਪਾਂ ਨੂੰ ਇਹ ਗੱਲ ਹੈ ਵੀ ਜਿਹੜੇ ਕਾਂਗਰਸ ਸਰਕਾਰ ਨੇ ਵੀ ਨਹੀਂ ਕੀਤੇ, ਅਕਾਲੀ ਦਲ ਨੇ ਵੀ ਨਹੀਂ ਕੀਤੇ, ਕੋਈ ਵੀ ਸਰਕਾਰ ਆਈ ਹੈ ਉਹਨਾਂ ਨੇ ਨਹੀਂ ਕੀਤੇ, ਇਹ ਝਾੜੂ ਵਾਲੇ ਜ਼ਰੂਰ ਕਰਨਗੇ।
ਹੂੰ। ਪਰ ਜਿਵੇਂ ਤੁਸੀਂ ਕਹਿੰਦੇ ਹੋ ਕਿ ਕਾਂਗਰਸ ਸਰਕਾਰ ਨੇ ਜਾਂ ਅਕਾਲੀ ਦਲ ਨੇ ਨਹੀਂ ਕਰਵਾਏ, ਪਰ ਕਾਂਗਰਸ ਦੇ ਜਿਹੜੇ ਐਮਪੀ ਤੋਂ ਚਰਨਜੀਤ ਚੰਨੀ ਫਿਰ ਵੀ ਜਿੱਤ ਗਏ ਵੱਡੀ ਵੋਟ ਨਾਲ।
ਚਲ ਉਹ ਤਾਂ ਵੱਡੀ ਗੱਲ ਆ, ਉਹ ਤਾਂ ਮੈਂ ਇਹ ਨਹੀਂ ਕਹਿੰਦਾ ਵੀ ਵੋਟਾਂ ਦਾ ਹੱਕਦਾਰ ਕੋਈ ਵੀ ਹੈ ਜੀ। ਆਪਾਂ ਜਿਹੜੀ ਆਪਾਂ ਤਾਂ ਗਰੀਬ ਬੰਦੇ ਆ, ਜਿਹਨੂੰ ਦਿਲ ਕਰਦਾ ਵੋਟ ਪਾ ਦਈਏ।
ਜੀ।
ਹਾਂਜੀ।
ਸੋ ਲੋਕਾਂ ਦੇ ਆਪੋ ਆਪਣੇ ਵਿਊ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਆਦਰਸ਼ ਨਗਰ ਦੇ ਵਿੱਚ ਘੁੰਮ ਰਹੇ ਹਾਂ ਅਸੀਂ, ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਨੂੰ ਦਿਖਾਵਾਂਗੇ, ਐਮਸੀ ਚੋਣਾਂ ਦਾ, ਨਿਗਮ ਚੋਣਾਂ ਦਾ ਕੀ ਹਾਲ ਹੈ, ਤੇ ਦੁਆਬੇ ਦੀ ਧਰਤੀ ਤੇ ਆਏ ਹਾਂ ਔਨ ਪੁਆਇੰਟ the team. ਕੀ ਹਾਲ ਨੇ ਅੰਕਲ ਜੀ?
ਠੀਕ ਹੈ ਜੀ, ਠੀਕ ਹੈ ਜੀ,
ਠੀਕ ਠਾਕ ਹੋ? ਕਿਵੇਂ ਚੱਲਦਾ, ਸਭ ਠੀਕ ਚੱਲ ਰਿਹਾ?
ਠੀਕ ਹੈ। ਟਾਈਮ ਪਾਸ ਕਰੀ ਜਾ ਰਹੇ ਹੈ ਜੀ।
ਐਮਸੀ ਚੋਣਾਂ ਦਾ ਕੀ ਮਾਹੌਲ ਆਗਾ,
ਮਾਹੌਲ ਤਾਂ ਇੱਦਾਂ ਹੀ ਚੱਲ ਰਿਹਾ ਹੈ, ਕੁਛ ਵੀ ਇੰਨਾ ਨਹੀਂ ਹੈਗਾ।
ਕਿਹਦਾ ਪਲੜਾ ਭਾਰੀ ਲੱਗਦਾ?
ਇਹ ਕਹਿ ਨਹੀਂ ਸਕਦੇ ਜੀ ਕਿਸੇ ਦਾ ਵੀ,
ਉਹ ਮੈਂ ਰਿਕਸ਼ੇ ਵਾਲੇ ਵੀਰਾਂ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਝਾੜੂ ਵਾਲਿਆਂ ਦਾ ਸੇਠੀ ਸਾਹਿਬ ਦਾ ਪਲੜਾ ਭਾਰੀ ਆ।
ਕਿਸੇ ਦਾ ਨਹੀਂ ਕਹਿ ਸਕਦੇ ਜੀ, ਸਿੱਧੀ ਗੱਲ ਕਰੀਏ ਤਾਂ
ਅਸੀਂ ਤਾਂ ਬਹੁਤ ਡੋਰੀ ਸੁੱਟੀ ਹੈ,
ਜੀ। ਅੱਛਾ, ਸਰਕਾਰ ਦੇ ਕੰਮਾਂ ਤੋਂ ਕਿੰਨਾ ਕੁ ਖੁਸ਼ ਹੋ?
ਜਿਹਨੂੰ
ਢਾਈ ਸਾਲ ਹੋ ਗਏ।
ਠੀਕ ਹੀ ਹੈ, ਇੰਨਾ ਇੰਨਾ ਖੁਸ਼ ਵੀ ਨਹੀਂ ਤੇ ਇੰਨੇ ਨਾਰਾਜ਼ ਵੀ ਨਹੀਂ ਹੈਗੇ,
ਹਾਂ,
ਕੋਈ ਵੀ ਖੁਸ਼ ਨਹੀਂ ਹੈਗੇ।
ਬਾਕੀ ਸਹੀ ਹੈਗਾ।
ਉਧਰ ਮਿਲਾ ਤੁਹਾਡੇ ਨਾਲੋਂ ਵੱਧ ਮਾਤਾ ਜੀ ਬੋਲ ਰਹੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ, ਮਾਤਾ ਜੀ ਸੋਹਣੇ ਵਿਊ ਦੱਸਣਗੇ ਜੀ। ਹੋਰ ਮਾਤਾ ਜੀ ਠੀਕ ਠਾਕ ਹੋ? ਮੈਨੂੰ ਇੱਥੋਂ ਆਉਣਾ ਪੈਣਾ। ਮੈਂ ਅੰਕਲ ਜੀ ਤੋਂ ਪੁੱਛ ਰਿਹਾ ਸੀ, ਮੈਂ ਸਰਕਾਰ ਦੇ ਕੰਮਾਂ ਤੋਂ ਕਿੰਨਾ ਕੁ ਖੁਸ਼ ਹੋ? ਕਹਿੰਦੇ ਥੋੜੇ ਜਿਹੇ ਖੁਸ਼ ਆ, ਥੋੜੇ ਜਿਹੇ ਹੈ ਨਹੀਂ।
ਨਹੀਂ, ਅਸੀਂ ਤਾਂ ਖੁਸ਼ ਖੁਸ਼ ਨਹੀਂ ਹੈਗੇ ਕੋਈ ਵੀ।
ਕੀ ਗੱਲ ਜੀ, ਕੀ ਕਾਰਨ
ਕੀ ਕਰਨਾ, ਜਿਹੜੇ ਕੰਮ ਕਹਿੰਦੇ ਆ ਉਹ ਪੂਰੇ ਤੇ ਹੁੰਦੇ ਨਹੀਂ ਸਾਡੇ, ਹਨਾ ਵੀ ਸਿੱਧੀ ਗੱਲ ਹੈ।
ਜੀ? ਤੁਸੀਂ ਹੁਣ ਉਹਨਾਂ ਤੋਂ ਹੁੰਗਾਰਾ ਨਾ ਭਰਾਓ, ਤੁਸੀਂ ਆਪ ਹੀ ਦੱਸ ਦਿਓ ਜੀ। ਥੋੜਾ ਅੱਗੇ ਨੂੰ ਹੋ ਜਾਓ।
ਨਹੀਂ, ਬਸ ਬਸ ਵੀਰੇ, ਕੁਛ ਨਹੀਂ, ਕੋਈ ਨਹੀਂ।
ਅੱਛਾ, ਕਿਹੜੇ ਕਿਹੜੇ ਕੰਮ ਆ ਤੁਹਾਡੇ ਮੁਹੱਲੇ 'ਚ, ਕਿਹੜੇ ਜਿਹੜੇ ਲੱਗਦਾ ਤੁਹਾਨੂੰ ਵੀ ਹਲੇ ਪੈਂਡਿੰਗ ਪਏ ਆ, ਬਾਕੀ ਪਏ ਆ?
ਇਹਨੂੰ ਪਰੇ ਕਰੋ, ਮੈਂ ਨਹੀਂ ਇਹ ਪੜਦੀ।
ਨਹੀਂ, ਇਸੇ ਤੇ ਤਾਂ ਪੁੱਛਣੇ ਆ ਅਸੀਂ ਤੁਹਾਡੇ ਤੋਂ, ਫੇਰ ਹੀ ਸਰਕਾਰ ਤੱਕ ਪਹੁੰਚਣਗੇ
ਨਹੀਂ, ਇਹ ਸਾਡੇ ਤੇ ਜਿੱਦਾਂ ਵੀ ਵਾਹਿਗੁਰੂ ਕਰਦਾ, ਆਪਣੀ ਆਪਣੀ ਕਿਰਤ ਕਰੀ ਜਾਂਦੇ, ਅਸੀਂ ਖਾਈ ਜਾਂਦੇ, ਬਸ ਸਾਨੂੰ ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ, ਨਾ ਕੋਈ ਗੁੱਸਾ, ਨਾ ਕੋਈ ਗਿੱਲਾ।
ਜੀ।
ਬਸ ਜੋ ਸਾਡੀ ਕਿਰਤ ਅਸੀਂ ਕਰਕੇ ਖਾਂਦੇ ਪਏ ਹਾਂ।
ਮਤਲਬ ਸਰਕਾਰ ਦੇ ਹਲੇ ਕੋਈ ਕੰਮ ਇਹੋ ਜਿਹੇ ਤੁਹਾਡੇ ਸਾਹਮਣੇ ਨਹੀਂ ਆਏ ਜਿਹੜੇ ਹੋਏ ਹੋਣ ਤੁਹਾਡੇ ਗਲੀ ਮੁਹੱਲੇ?
ਨਹੀਂ, ਗਲੀ ਮਹੱਲੇ ਵਾਲੇ ਪ੍ਰਧਾਨ ਹੈਗੇ ਹੀ ਨੇ। ਚਲੋ ਉਹ ਹੁਣ ਕਹਿਣਾ ਕੁਛ ਨਹੀਂ ਚਾਹੁੰਦੇ ਅਸੀਂ ਕਿਸੇ ਵਾਸਤੇ ਵੀ।
ਜੀ ਚਲੋ ਸਹੀ ਹੈ ਜੀ, ਮਾਲਕ ਕਿਰਤ ਕਰਵਾਉਂਦਾ ਰਹੇ, ਕਿਰਤ ਦੀ ਉਹ ਖਾਣੀ ਆ ਤੇ ਗੱਲਬਾਤ ਇਸੇ ਤਰ੍ਹਾਂ ਚੱਲਦੀ ਰਹੇਗੀ।
ਹਾਂ।
ਆਪਾਂ ਅੱਗੇ ਇੱਧਰ ਹੋਰ ਵੀ ਸਾਥੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਐਮਸੀ ਚੋਣਾਂ ਦਾ ਕੀ ਮਾਹੌਲ ਆ,
ਠੀਕ ਹੈ ਜੀ, ਬੜਾ ਵਧੀਆ। ਕਾਫੀ ਦੇਰ ਤੋਂ ਜਲੰਧਰ 'ਚ ਕੋਈ ਕਾਉਂਸਲਰਸ ਨਹੀਂ ਸੀਗੇ, ਹੁਣ ਆ ਰਹੇ ਹੈਗੇ ਨੇ, ਤੁਹਾਨੂੰ ਵਧੀਆ ਠੀਕ ਚੱਲ ਰਿਹਾ ਜੀ।
ਕਿਹਦੇ ਵੱਲ ਪੱਲੜਾ ਝੁਕਦਾ ਨਜ਼ਰ ਆਉਂਦਾ?
ਸਰ, ਇਹਦੇ ਬਾਰੇ ਕੁਝ ਜ਼ਿਆਦਾ ਨਹੀਂ ਦੱਸ ਸਕਾਂਗੇ ਕਿਉਂਕਿ ਅਸੀਂ ਤਾਂ ਆਪਣੇ ਕੰਮ 'ਚ ਹੀ ਬਿਜ਼ੀ ਹੁੰਦੇ ਹੈਗੇ ਆ। ਫਿਰ ਵੀ ਜ਼ਿਆਦਾ ਰੂਲਿੰਗ ਪਾਰਟੀ ਦਾ ਥੋੜ੍ਹਾ ਜਿਹਾ ਹੁੰਦਾ ਹੀ ਹੈਗਾ, ਬਸ ਜੋ ਲੱਗਦਾ ਜਿਵੇਂ ਆਮ ਲੋਕੀ ਗੱਲਾਂ ਕਰਦੇ ਨੇ, ਬਾਕੀ ਤਾਂ
ਅੱਛਾ, ਜਿਵੇਂ ਦੇਖਿਆ ਨਾ ਅਸੀਂ ਅਸੀਂ ਪਿੰਡਾਂ ਵਾਲੇ ਆ, ਪਿੰਡਾਂ ਵੇਲੇ ਸਰਪੰਚੀ ਦੇ ਮਾਹੌਲ 'ਚ ਬੜਾ ਐ ਉਹ ਹੁੰਦਾਗਾ, ਲੋਕਾਂ 'ਚ ਉਤਸ਼ਾਹ ਹੁੰਦਾ, ਗੇੜੇ ਲਾਉਂਦੇ ਆ। ਸ਼ਹਿਰ ਦਾ ਮਾਹੌਲ ਆ, ਐਮਸੀ ਚੋਣਾਂ ਨੇ ਵਾਰਡ ਵਾਰਡ ਦੀਆਂ, ਤੁਸੀਂ ਕਹਿੰਦੇ ਵੀ ਅਸੀਂ ਆਪਣੇ ਕੰਮ 'ਚ ਵਿਅਸਤ ਆ, ਜਿਹੜੇ ਆਉਂਦੇ ਆ ਠੀਕ ਆ ਜੀ ਆਇਆਂ ਨੂੰ, ਹਨਾ? ਇੰਟਰਸਟ ਕਿਉਂ ਨਹੀਂ ਲੈ ਰਹੇ? ਉਦਾਂ ਚਹਿਲ ਪਹਿਲ ਨਜ਼ਰ ਨਹੀਂ ਆ ਰਹੀ।
ਸਰ ਇਹਦੇ no views, no views please.
ਹਾਂਜੀ ਭਾਜੀ, ਚਲੋ ਤੁਸੀਂ ਦੱਸ ਦਿਓ,
ਇੱਕ ਹੀ ਨਹੀਂ, ਪਲੀਜ਼, ਓਕੇ ਓਕੇ thank you.
ਖੁੱਲ ਕੇ ਜੀ ਨਹੀਂ ਬੋਲ ਰਹੇ। ਚਲੋ ਬਹੁਤ ਸ਼ੁਕਰੀਆ, okay sir, okay. ਸੋ ਕਈ ਵਾਰੀ ਕੋਈ ਮਜਬੂਰੀ ਹੁੰਦੀ ਹੈ, ਚਲੋ ਬਿਜ਼ਨਸਮੈਨ ਬੰਦੇ ਨੇ ਤੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਧਰ ਜਲੰਧਰ ਦਾ ਆਦਰਸ਼ ਨਗਰ ਤੇ ਢਾਬੇ ਵਾਲੇ ਵੀਰ ਨੇ, ਮੇਰੇ ਖਿਆਲ ਚ ਨਾਨ ਵੈਜ, ਮੇਰੇ ਮੂੰਹ ਚ ਪਾਣੀ ਆ ਗਿਆ ਬਟਰ ਚਿਕਨ ਤੇ ਆ ਚਿੱਲੀ ਚਿਕਨ ਵੇਖ ਕੇ। ਹੋਰ ਠੀਕ ਹੋ?
ਹਾਂਜੀ, ਠੀਕ ਹੈ ਸਰ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡਾ ਵਾਰਡ ਆਦਰਸ਼ ਨਗਰ ਕਿਵੇਂ ਆ ਮਾਹੌਲ?
ਹਾਂਜੀ ਹਾਂਜੀ, ਬਹੁਤ ਅੱਛਾ ਜੀ, ਲੋਕ ਸਰਗਰਮੀਆਂ ਪੂਰੀਆਂ ਛਾ ਰਹੀਆਂ ਜੀ, ਐਸੀ ਗੱਲ ਨਹੀਂ, ਸਭ ਆਪਣਾ ਆਪਣਾ ਜ਼ੋਰ ਲਗਾ ਰਹੇ ਹੈ। ਤੇ ਉਹ ਦੇਖੋ ਰਿਜ਼ਲਟ ਕਿਹਦਾ ਮਿਕਸ ਆਉਂਦਾ ਜਾਂ ਕਿਹੜੀ ਪਾਰਟੀ ਦਾ ਹੈ। ਆਮ ਉਹ ਤੇ ਦੇਖਿਆ ਜਾਂਦਾ ਹੈ ਕਿ ਜਿਹੜਾ ਬੰਦਾ ਅੱਛਾ ਹੁੰਦਾ ਵੋਟ ਉਹਨੂੰ ਹੀ ਪਾਉਂਦੇ ਲੋਕ।
ਪੱਲੜਾ ਕਿਹਦਾ ਭਾਰੀ ਨਜ਼ਰ ਆਉਂਦਾ?
ਪੜਨਾ ਤਾਂ ਦੇਖੋ ਮਿਕਸ ਹੀ ਹੈ ਜੀ, ਕਿਸੇ ਦੇ ਬਾਰੇ ਐਮ ਸੀ ਇਲੈਕਸ਼ਨ ਦੇ ਕੁਝ ਨਹੀਂ ਕਿਹਾ ਜਾ ਸਕਦਾ। ਕਈ ਲੋਕ ਪਾਰਟੀਬਾਜ਼ੀ ਦੇਖਦੇ ਆ, ਕਈ ਲੋਕ ਬੰਦਾ ਦੇਖਦੇ ਆ, ਇਹ ਗੱਲ ਹੈ।
ਹੂੰ ਅੱਛਾ, ਇਹ ਇਹ ਜਿਹੜੀਆਂ ਲੋਕਲ ਚੋਣਾਂ ਹੁੰਦੀਆਂ ਨੇ ਐਮਸੀ ਦੀਆਂ, ਸਰਪੰਚੀ ਦੀਆਂ, ਨਗਰ ਪੰਚਾਇਤ ਦੀਆਂ, ਇਹਨਾਂ ਦੇ ਵਿੱਚ ਕਿਹੜੀ ਗੱਲ ਮਾਇਨੇ ਰੱਖਦੀ ਆ, ਵੈਲਿਊ ਰੱਖਦੀ ਆ ਵੋਟਰਾਂ ਲਈ, ਕੀ ਵੇਖਿਆ ਜਾਂਦਾ?
ਦੇਖੋ ਜੀ, ਐਮ ਸੀ ਦੇ ਜਿਹੜੇ ਵੋਟ ਹੁੰਦਾ ਇਹਨਾਂ 'ਚ ਇਹ ਵੀ ਮਹੱਲੇ ਦਾ ਸੀਵਰੇਜ, ਪਾਣੀ, ਲਾਈਟਾਂ, ਸੜਕਾਂ ਸਭ ਦੇਖਿਆ ਜਾਂਦਾ ਹੈ ਵੀ ਕਿੱਦਾਂ ਦਾ ਮਾਹੌਲ ਖਰਾਬ ਨਾ ਹੋਵੇ, ਮਤਲਬ ਸਭ ਕੁਝ ਦੇਖਿਆ ਜਾਂਦਾ ਹੈ, ਤਾਂ ਵੀ ਅਗਲੇ ਬੰਦਾ ਦੇਖ ਕੇ ਵੋਟ ਪਾਉਂਦੇ ਆ, ਐਸੀ ਗੱਲ ਨਹੀਂ, ਬਹੁਤ ਅੱਛਾ ਹੈ।
ਤੁਹਾਡੇ ਮੁਹੱਲੇ ਦੀਆਂ ਕਿਵੇਂ ਇਹ ਸੜਕਾਂ, ਸੀਵਰੇਜ ਦਾ ਪਾਣੀ, ਪੀਣ ਵਾਲਾ ਪਾਣੀ ਕਿਵੇਂ ਆ?
ਬਿਲਕੁਲ ਤਾਂ ਸਹੀ ਜਾ ਰਿਹਾ ਜੀ। ਦੇਖੋ ਜੀ, ਜਿੰਨਾ ਹਾਈਪਰ ਏਰੀਆ ਹੈਗਾ ਅੱਛਾ, ਸਭ ਕੁਝ ਸਹੀ ਜਾ ਰਿਹਾ, ਲਾਈਟਾਂ ਵੀ ਸਹੀ ਨੇ, ਸੜਕਾਂ ਵੀ ਸਹੀ ਨੇ, ਬਹੁਤ ਅੱਛਾ।
ਮੁਕਾਬਲਾ ਕਿਹੜੀਆਂ ਧਿਰਾਂ ਦਾ ਲੱਗਦਾ ਆਪਸ ਚ, ਆਪ ਦਾ, ਕਾਂਗਰਸ ਦਾ ਜਾਂ ਬੀਜੇਪੀ ਦਾ?
ਦੇਖੋ ਜੀ, ਆਮ ਐਂਡ ਆਮ ਪਾਰਟੀ ਦਾ, ਜਿਹੜੀ ਆਮ ਆਦਮੀ ਪਾਰਟੀ ਹੈ ਅੱਜ ਕੱਲ੍ਹ ਤਾਂ ਉਹਦਾ ਬੜਾ ਭਾਰੀ ਹੈ, ਪਰ ਦੇਖੋ ਅਗਲੇ ਦੇ ਕੀ ਕਿਹਾ ਜਾ ਸਕਦਾ ਜੀ।
ਮੁਕਾਬਲੇ 'ਚ ਕਾਂਗਰਸ
ਹਾਂਜੀ, ਕਾਂਗਰਸ ਮੁਕਾਬਲੇ ਦੀ ਕਾਂਗਰਸ ਹੀ ਆ ਰਹੀ ਹੈ। ਹਾਂਜੀ ਹਾਂਜੀ
ਵੈਸੇ, ਕਿਉਂਕਿ ਸ਼ਹਿਰੀ ਵੋਟਾਂ ਦੇ ਵਿੱਚ ਬੀਜੇਪੀ ਨੂੰ ਵੀ ਦੇਖਿਆ ਜਾਂਦਾ ਹੁੰਦਾ, ਕਿਉਂਕਿ ਚੁੰਨੀ ਲਾਲ ਭਗਤ ਪਿੱਛੇ ਜੇ ਜਿੱਤੇ ਨੇ, ਇਧਰੋਂ ਆ ਕੇ ਬੇਸ਼ੱਕ ਉਹ ਆਪ ਚ ਆ ਕੇ ਜਿੱਤੇ ਨੇ, ਪਰ ਪਹਿਲਾਂ ਉਹ ਬੀਜੇਪੀ ਚ ਸੀਗਾ ਸਾਰਾ ਪਰਿਵਾਰ, ਹਨਾ?
ਹਾਂਜੀ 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 ਹਾਂਜੀ। ਮੈਂ ਤੁਹਾਨੂੰ ਪਹਿਲੇ ਵੀ ਕਹਿ ਚੁੱਕਿਆ ਕਿ ਕਈ ਲੋਕ ਬੰਦਾ ਦੇਖ ਕੇ ਵੋਟ ਪਾਉਂਦੇ ਵੀ ਬੰਦਾ ਕੰਮ ਵਾਲਾ ਹੈ, ਕੋਈ ਪਾਰਟੀ ਬਾਜੀ ਦੇਖ ਕੇ ਪਾਰਟੀ ਵੋਟ ਪਾਉਂਦਾ, ਇਸ ਕਰਕੇ ਮਾੜਾ ਪੇਚਾ ਫਸ ਜਾਂਦਾ, ਇਹ ਗੱਲ।
ਹੂੰ ਜੀ, ਬਹੁਤ ਸ਼ੁਕਰੀਆ। ਸੋ ਇਹ ਲੋਕਲ ਵੋਟਾਂ ਹੁੰਦੀਆਂ ਨੇ, ਇਹਦੇ ਵਿੱਚ ਵੱਡੇ ਪੱਧਰ ਦੀ ਰਾਜਨੀਤੀ ਨੂੰ ਨਹੀਂ ਵੇਖਿਆ ਜਾਂਦਾ, ਇਹਦੇ ਵਿੱਚ ਬੰਦੇ ਦਾ ਕਿਰਦਾਰ ਵੇਖਿਆ ਜਾਂਦਾ, ਸ਼ਖਸੀਅਤ ਵੇਖੀ ਜਾਂਦੀ ਆ, ਕਿਹੜਾ ਸਾਡੇ ਨਾਲ ਕੱਲ੍ਹ ਨੂੰ ਖੜੇਗਾ, ਕਿਹੜਾ ਕੰਮ ਆਏਗਾ। ਸੋ ਉਹ ਚਾਹੇ ਕਿਸੇ ਮਰਜ਼ੀ ਧਿਰ ਨਾਲ, ਪਾਰਟੀ ਨਾਲ ਜੁੜਿਆ ਹੋਵੇ। ਤੁਸੀਂ ਜੁੜੇ ਹੋਏ ਹੋ ਔਨ ਪੁਆਇੰਟ ਤੇ।